ਦਾ ਪ੍ਰਤੀਕ ਹੈ। ਇਹੋ ਜਿਹੇ ਮਹਾਂਪੁਰਖ ਹੋਏ ਖਾਲਸਾ ਜੀਓ, ਜਿਨ੍ਹਾਂ ਨੇ ਚੜ੍ਹਦੀ ਕਲਾ ਵਿੱਚ ਸੇਵਾ ਕੀਤੀ। ਬੀਬੀ ਨੇ ਬੇਨਤੀ ਕੀਤੀ ਨਿਮਰਤਾ ਦੇ ਵਿੱਚ ਮੂਸਾ ਦੇ ਚਰਨਾਂ ਵਿੱਚ ਕਿ ਮਹਾਰਾਜ, ਮੇਰੇ ਘਰ ਲੜਕਾ ਨਹੀਂ ਹੈਗਾ। ਆਪ ਜੀ ਖੁਦਾ ਦੇ ਨਾਲ ਗੱਲਾਂ ਕਰਦੇ ਹੋ ਨਾ, ਉਹਨਾਂ ਦੇ ਨਾਲ ਬਾਤਾਂ ਕਰਦੇ ਹੋ। ਮੈਨੇ ਬੜੇ ਯਤਨ ਕੀਤੇ, ਕੋਈ ਹਕੀਮ, ਕੋਈ ਡਾਕਟਰ, ਕੁਛ ਨਹੀਂ, ਕੋਈ ਮਹਾਪੁਰਸ਼, ਕੁਛ ਨਹੀਂ ਛੱਡਿਆ, ਪਰ ਸਾਰਿਆਂ ਨੇ ਜਵਾਬ ਦੇ ਦਿੱਤਾ ਕਿ ਤੈਨੂੰ ਬੱਚਾ ਨਹੀਂ ਹੋਣਾ। ਤੇ ਮੇਰੇ ਮਨ 'ਚ ਇੱਛਾ ਆਈ ਕਿ ਇੱਕ ਵਾਰੀ ਮੂਸਾ ਤੋਂ ਪੁੱਛ ਹੀ ਲਈਏ, ਕਿਉਂਕਿ ਖੁਦਾ ਦੇ ਨਾਲ ਗੱਲਾਂ ਕਰਦਾ ਤੇ ਪਤਾ ਪੱਕਾ ਲੱਗ ਜਾਵੇਗਾ। ਤੇ ਮੂਸਾ ਕਹਿਣ ਲੱਗੇ, ਠੀਕ ਹੈ, ਮੈਂ ਪੁੱਛ ਲੈਂਦਾ। ਜਿਸ ਵੇਲੇ ਤੁਰ ਨਾਮ ਪਹਾੜੀ ਤੇ ਗੱਲ ਗੱਲਾਂ ਬਾਤਾਂ ਹੋਈਆਂ, ਉਹ ਬੀਬੀ ਬੈਠੀ ਹੋਈ ਸੀ ਤੇ ਆ ਕੇ ਜਿਸ ਵੇਲੇ ਉਹਨਾਂ ਨੇ ਤਸ਼ਰੀਫ ਰੱਖੀ ਮੂਸਾ ਜੀ ਨੇ, ਤੇ ਉਹਨੇ ਹੱਥ ਜੋੜ ਕੇ ਬੀਬੀ ਨੇ ਕਿਹਾ, ਮਹਾਂਪੁਰਸ਼, ਮੇਰੇ ਬਾਰੇ ਪੁੱਛਿਆ? ਉਹ ਕਹਿਣ ਲੱਗੇ, ਹਾਂ, ਪੁੱਛਿਆ ਤੇਰੇ ਬਾਰੇ। ਤੇ ਉਹਨਾਂ ਨੇ ਕਿਹਾ, ਤੇਰੇ ਘਰ ਲੜਕਾ ਨਹੀਂ ਹੋਣਾ, ਔਲਾਦ ਨਹੀਂ ਹੋਣੀ, ਇਹ ਖੁਦਾ ਦਾ ਬਚਨ ਹੈ। ਉਹ ਵਿਚਾਰੀ ਰੋਂਦੀ ਚਲੀ ਗਈ ਉੱਥੋਂ। ਹੁਣ ਉਤੋਂ ਹੀ ਆਰਡਰ ਹੋ ਜਾਵੇ ਤੇ ਕੌਣ ਕੀ ਕਰੇਗਾ? ਕੁਝ ਸਮਾਂ ਬੀਤਿਆ ਖਾਲਸਾ ਜੀ, ਕੁਝ ਅਰਸੇ ਬੀਤੇ ਤੇ ਮੂਸਾ ਜੀ ਕਿਸੇ ਬਾਜ਼ਾਰ ਵਿੱਚ ਜਾ ਰਹੇ ਸੀ ਇਸਰਾਈਲ ਦੇ, ਤੇ ਉਹਨਾਂ ਨੇ ਵੇਖਿਆ ਬੀਬੀ ਸੀ ਸਾਹਮਣੇ, ਤੇ ਬੀਬੀ ਜਾਣੀ ਪਛਾਣੀ ਲੱਗਦੀ ਸੀ, ਤੇ ਹੱਥ ਵਿੱਚ ਗੋਦੀ 'ਚ ਬੱਚਾ ਸੀ, ਚਾਂਦ ਵਰਗਾ ਸੋਹਣਾ, ਮਨਮੋਹਣਾ, ਸੁਨੱਖਾ, ਰੱਜ ਕੇ ਜਿਹਦੇ ਉੱਤੇ ਸੁੰਦਰਤਾ ਸੀ। ਤੇ ਮੂਸਾ ਸੋਚਣ ਲੱਗੇ, ਕਹਿੰਦੇ ਇਹ ਹੀ ਬੀਬੀ ਆਈ ਸੀ ਕੁਝ ਅਰਸਾ ਪਹਿਲਾਂ ਤੇ ਇਹਨੇ ਬੇਨਤੀ ਕੀਤੀ ਸੀ ਤੇ ਖੁਦਾ ਨੇ ਤੇ ਨਾ ਕਰ ਦਿੱਤੀ ਇਹਨੂੰ। ਚਲੋ ਕੋਈ ਸ਼ਕਲ ਨਾਲ, ਇੱਕ ਤੇ ਸ਼ਕਲ ਦੂਜੀ ਸ਼ਕਲ ਨਾਲ ਮਿਲਦੀ ਹੋਣੀ। ਤੇ ਉਹਨਾਂ ਨੇ ਬੀਬੀ ਨੂੰ ਬੁਲਾ ਲਿਆ। ਬੀਬੀ ਨੂੰ ਕਹਿਣ ਲੱਗੇ, ਤੂੰ ਹੀ ਉਹੀ ਹੈਗੇ? ਕਹਿਣ ਲੱਗਾ, ਹਾਂਜੀ, ਮੈਂ ਉਹੀ ਹੈਗੀ ਜਿਹੜੀ ਤੂੰ ਤੁਹਾਡੇ ਕੋਲ ਆਈ ਸੀ, ਤੁਹਾਡੇ ਕੋਲ ਉਹਨਾਂ ਦੀ ਉਹੀ ਆਈ ਸੀ। ਉਹ ਕਹਿਣ ਲੱਗੇ, ਬੱਚਾ? ਕਹਿਣ ਲੱਗੇ, ਬੱਚਾ ਮੇਰਾ ਹੈਗਾ। ਕਹਿਣ ਲੱਗੇ, ਉਹ ਮੂਸਾ ਦੇ ਤੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ, ਉਹ ਉੱਥੋਂ ਹੀ ਵਾਪਸ ਚਲੇ ਗਏ। ਮਨ ਵੀ ਸੋਚਣ ਲੱਗਾ, ਯਾਰ ਖੁਦਾ ਤੇ ਇੱਕ ਹੈ, ਦੂਜਾ ਖੁਦਾ ਕਿੱਥੋਂ ਪੈਦਾ ਹੋ ਗਿਆ? ਫਿਰ ਉਹਨਾਂ ਨੇ ਜਾ ਕੇ ਨਾ ਤੂਰ ਦੇ ਪਹਾੜ ਤੇ ਬੇਨਤੀ ਕੀਤੀ ਕਿ ਮਹਾਰਾਜ, ਇਹ ਕੀ ਗੱਲ ਹੋ ਗਈ, ਇਹ ਕੀ ਮਾਂਜਰਾ ਹੋਇਆ? ਉਹਨਾਂ ਨੇ ਕਿਹਾ, ਉੱਤਰ ਬਾਅਦ ਚ ਦਵਾਂਗੇ ਤੈਨੂੰ। ਇੱਕ ਭਾਂਡਾ ਦਿੱਤਾ ਤੇ ਇੱਕ ਛੁਰੀ ਦਿੱਤੀ। ਕਹਿੰਦੇ ਇਹਦੇ ਨਾਲ, ਇਹਦੇ ਵਿੱਚ ਨਾ ਇਨਸਾਨ ਦਾ ਮਾਸ ਲੈ ਕੇ ਆ, ਇਨਸਾਨ ਦਾ ਗੋਸ਼ਤ ਲੈ ਕੇ ਆ। ਉਹ ਕਹਿਣ ਲੱਗਾ, ਠੀਕ ਹੈ। ਉਹ ਇਸਰਾਇਲ ਦੇ ਬਾਜ਼ਾਰ ਵੀ ਚਲਾ ਗਿਆ, ਖਾਲਸੇ ਨੂੰ ਕੱਲੇ ਕੱਲੇ ਨੂੰ ਖੜਾ ਕਰਕੇ ਹਰ ਬੰਦੇ ਨੂੰ ਕਹਿਣ ਲੱਗਾ, ਖੁਦਾ ਦਾ ਹੁਕਮ ਹੈ ਕਿ ਇਸ ਭਾਂਡੇ ਵਿੱਚ ਆਪਣਾ ਮਾਸ ਦਿਓ। ਉਹ ਸਾਰੇ ਇਨਕਾਰ, ਹਰ ਬੰਦਾ ਇਨਕਾਰ ਕਰੇ। ਉਹ ਕਹਿਣ ਲੱਗਾ, ਕੋਈ ਜਾਨਵਰ ਦਾ, ਕੋਈ ਪਸ਼ੂ ਦਾ, ਕੋਈ ਪੰਛੀ ਦਾ ਮਾਸ ਤੈਨੂੰ ਦੇਵਾਂਗੇ, ਬੰਦੇ ਦਾ ਮਾਸ ਕੌਣ ਦੇ ਰਿਹਾ ਤੈਨੂੰ? ਉਹ ਸਾਰੀਆਂ ਦੁਕਾਨਾਂ ਤੇ ਘੁੰਮਦਾ ਰਿਹਾ, ਸਾਰੀਆਂ ਬਾਜ਼ਾਰਾਂ ਵਿੱਚ, ਘਰ ਘਰ, ਦਰਵਾਜ਼ੇ ਦਰਵਾਜ਼ੇ ਤੇ ਘੁੰਮਿਆ, ਪਰ ਕਿਸੇ ਨੇ ਉਸ ਨੂੰ ਕੁਛ ਨਹੀਂ ਦਿੱਤਾ। ਵਾਪਸ ਆ ਰਿਹਾ ਸੀ ਖਾਲਸਾ ਜੀ, ਸ਼ਾਮ ਪਈ ਤੇ ਵੇਖਿਆ ਸੀ ਇੱਕ ਫਕੀਰ ਹਾਲ ਮਸਤ, ਨਾ ਦਾਏਂ ਨਾ ਬਾਏਂ, ਨਾ ਫਿਜ਼ਾ ਨਾ ਨਾ ਸਰਦੀ ਨਾ ਗਰਮੀ, ਆਪਣੇ ਹਾਲ ਵਿੱਚ ਮਸਤ ਝੂਮ ਰਿਹਾ ਸੀ, ਪ੍ਰਭੂ ਦੇ ਯਾਦ ਵਿੱਚ ਡੋਲ ਰਿਹਾ ਸੀ। ਤੇ ਮੂਸਾ ਦੇ ਮਨ ਚ ਆਇਆ, ਕਹਿਣ ਲੱਗੇ ਇਹਨੂੰ ਪੁੱਛ ਹੀ ਲਈਏ ਜਾਂਦੇ ਜਾਂਦੇ, ਫਿਰ ਕਿਤੇ ਹੁੱਜਤ ਹੀ ਨਾ ਹੋ ਜਾ। ਕਹਿਣ ਲੱਗੇ ਰਹਿ ਗਿਆ ਕਰਕੇ। ਫਿਰ ਉਹਨਾਂ ਨੇ ਪੁੱਛਿਆ, ਓਏ ਮਲੰਗਾ, ਕਹਿਣ ਲੱਗੇ ਖੁਦਾ ਦਾ ਹੁਕਮ ਹੋਇਆ ਕਿ ਭਾਂਡੇ 'ਚ ਮਾਸ ਚਾਹੀਦਾ, ਗੋਸ਼ਤ ਚਾਹੀਦਾ, ਮੈਂ ਸਾਰਾ ਇਸਰਾਇਲ ਢੂੰਡਾ, ਕਿਸੇ ਨੇ ਨਹੀਂ ਦਿੱਤਾ, ਹੁਣ ਤੇਰਾ ਕੀ ਇਰਾਦਾ ਹੈਗਾ, ਤੇਰਾ ਆਪਣਾ ਕੀ ਪ੍ਰੋਗਰਾਮ ਹੈ? ਉਹਨੇ ਬਾਂਹ ਅੱਗੇ ਕਰ ਦੀ, ਕਹਿਣ ਲੱਗਾ ਹਜ਼ਰਤ ਕੱਢ ਲੈ। ਕਹਿਣ ਲੱਗੇ ਉਹ ਤੇ ਹਜ਼ਰਤ ਦੇ ਪੈਰੋਂ ਥੱਲੇ ਮਿੱਟੀ ਨਿਕਲ ਗਈ। ਉਹ ਕਹਿਣ ਲੱਗਾ ਮੈਂ ਨਹੀਂ ਕੱਢਦਾ, ਤੂੰ ਹੀ ਕੱਢ ਕੇ ਦੇ। ਉਸ ਫਕੀਰ ਨੇ ਛੁਰੀ ਹੱਥ 'ਚ ਲੈ ਕੇ ਡੌਲਾ ਹੀ ਕੱਢਤਾ ਤੇ ਭਾਂਡੀ 'ਚ ਪਾਤਾ। ਜਾਣ ਲੱਗਿਆ ਤੇ ਫਿਰ ਉਹਨੇ ਕਿਹਾ ਹਜ਼ੂਰ ਠਹਿਰੋ ਦੋ ਮਿੰਟ, ਮੈਂ ਤੇ ਦਿੱਤਾ ਹੱਥ ਦਾ ਮਾਸ, ਪਤਾ ਨਹੀਂ ਮੇਰੇ ਮਾਲਕ ਨੂੰ ਗਰਦਨ ਦਾ ਮਾਸ ਚਾਹੀਦਾ ਹੋਣਾ। ਸਾਹਿਬ ਸਭ ਕਾ ਏਕ ਹੈ, ਸਾਹਿਬ ਕਾ ਕੋਈ ਏਕ। ਕੋਈ ਇਕੱਲੇ ਹੁੰਦੇ ਖਾਲਸਾ ਜੀਓ, ਸਾਰੇ ਨਹੀਂ ਹੁੰਦੇ। ਲੱਖਾਂ ਵਿੱਚ ਕੋਈ ਨਹੀਂ, ਕਰੋੜਾਂ ਦੇ ਵਿੱਚ ਕੋਈ ਏਕ। ਲੱਖਾਂ ਦੇ ਵਿੱਚ ਵੀ ਨਹੀਂ, ਕਰੋੜਾਂ ਦੇ ਵਿੱਚ ਇਹੋ ਜਿਹੇ ਹੁੰਦੇ। ਉਹਨੇ ਗਰਦਨ ਦਾ ਮਾਸ ਕੱਟ ਕੇ ਦਿੱਤਾ। ਫਿਰ ਉਹ ਜਾਣ ਲੱਗੇ, ਕਹਿਣ ਲੱਗੇ ਹਜ਼ਰਤ ਰੁਕੋ, ਪਤਾ ਨਹੀਂ ਮੇਰੇ ਮਾਲਕ ਨੂੰ ਗੱਲਾਂ ਦਾ ਮਾਸ ਚਾਹੀਦਾ ਹੋਣਾ। ਉਹਨੇ ਗੱਲਾਂ ਦਾ ਵੀ ਕੱਟ ਕੇ ਦਿੱਤਾ। ਫਿਰ ਜਾਣ ਲੱਗੇ, ਰੁਕੋ, ਕਹਿਣ ਲੱਗੇ ਪਤਾ ਨਹੀਂ ਖੁਦਾ ਨੂੰ ਮੇਰੇ ਸੀਨੇ ਦਾ ਮਾਸ ਚਾਹੀਦਾ ਹੋਣਾ। ਉਹਨੇ ਸੀਨੇ ਦਾ ਮਾਸ ਕੱਟ ਕੇ ਦਿੱਤਾ। ਫਿਰ ਕਹਿਣ ਲੱਗਾ ਰੁਕੋ, ਪਤਾ ਨਹੀਂ ਖੁਦਾ ਨੂੰ ਪੇਟ ਦਾ ਮਾਸ ਚਾਹੀਦਾ ਹੋਣਾ, ਪੇਟ ਦਾ ਵੀ ਕੱਟ ਦਿੱਤਾ, ਪੱਟਾਂ ਦਾ ਕੱਟ ਕੇ ਦਿੱਤਾ, ਪਿੰਡਰੀਆਂ ਦੇ ਵੀ ਕੱਟ ਕੇ ਦਿੱਤਾ। ਉਹ ਤੇ ਮੂਸਾ ਤੇ ਪਾਣੀ ਪਾਣੀ ਹੋਇਆ ਹੋਇਆ। ਉਹ ਕਹਿਣ ਲੱਗਾ ਦਿੰਦਾ ਤੇ ਕੋਈ ਇੱਕ ਨਹੀਂ ਸੀ, ਤੂੰ ਨੇ ਤੇ ਸਾਰਾ ਹੀ ਉਤਾਰ ਕੇ ਰੱਖ ਦਿੱਤਾ ਪ੍ਰਭੂ ਦੇ ਨਾਮ ਦੇ ਤੇ। ਜਦ ਇਹ ਤੂਰ ਤੇ ਪਹਾੜ ਤੇ ਗਿਆ ਨਾ ਖਾਲਸਾ ਜੀਓ, ਤੋ ਆਵਾ ਆਵਾਜ਼ ਆਈ ਖੁਦਾ ਦੀ, ਕਹਿਣ ਲੱਗੇ ਕੀ ਗੱਲ ਬਣੀ ਮੂਸਾ? ਉਹ ਕਹਿਣ ਲੱਗੇ ਦੇ ਕੋਈ ਨਹੀਂ ਰਿਹਾ ਸੀ ਬਾਜ਼ਾਰ ਵਿੱਚ, ਪਰ ਇੱਕ ਦੀਵਾਨਾ ਮਿਲਿਆ, ਉਹਨੇ ਸਾਰਾ ਹੀ ਉਤਾਰ ਕੇ ਦੇ ਦਿੱਤਾ, ਕੁਛ ਵੀ ਨਹੀਂ ਰੱਖਿਆ ਆਪਣੇ ਕੋਲ, ਸਾਰਾ ਹੀ ਦੇ ਦਿੱਤਾ। ਕਹਿਣ ਲੱਗੇ ਤੇਰੇ ਨਾਂ ਤੋਂ। ਤੇ ਹੱਸ ਕੇ ਕਹਿਣ ਲੱਗੇ ਖੁਦਾ, ਕਹਿਣ ਲੱਗੇ ਜਿਹੜੀ ਬੰਦੀ ਆਈ ਸੀ ਨਾ ਉਹ ਔਰਤ, ਜਿਹਦੇ ਬਾਰੇ ਤੂੰ ਸਿਫਾਰਿਸ਼ ਕੀਤੀ ਸੀ ਕਿ ਇਹਦੇ ਘਰ ਲੜਕਾ ਨਹੀਂ ਹੈਗਾ, ਕਿ ਇਹਦੇ ਘਰ ਲੜਕਾ ਹੋਏਗਾ ਕਿ ਨਹੀਂ, ਤੇ ਤੂੰ ਸਾਨੂੰ ਪੁੱਛਿਆ ਸੀ ਤੇ ਅਸੀਂ ਜਵਾਬ ਦਿੱਤਾ ਸੀ ਕਿ ਨਹੀਂ ਹੋਣਾ, ਪਰ ਉਹ ਰੋਂਦੀ ਚਲੀ ਗਈ। ਰੋਂਦੀ ਘਰ ਨੂੰ ਨਹੀਂ ਗਈ, ਉਹ ਦੀਵਾਨੇ ਦੇ ਕੋਲ ਚਲੀ ਗਈ, ਉਹ ਫਕੀਰ ਕੋਲ ਚਲੀ ਗਈ ਜਿਹੜਾ ਬੈਠਿਆ ਸੀ ਬੰਦਗੀ ਕਰਦਾ ਹੋਇਆ। ਮੂਸਾ, ਜਿਹੜਾ ਮੇਰਾ ਜਿਹੜੇ ਮੈਨੂੰ ਸਾਰਾ ਕੁਝ ਦੇ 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 ਦੇਂਦਾ, ਮੈਂ ਉਹਦਾ ਬਚਨ ਮੋੜ ਸਕਦਾ?
ਜਿਹਨੇ ਮੇਰੇ ਲਈ ਸਾਰਾ ਕੁਝ ਸਰੀਰ ਹੀ ਉਤਾਰ ਕੇ ਰੱਖ ਦਿੱਤਾ, ਮੈਂ ਉਹੋ ਜਿਹੇ ਦਾ ਬਚਨ ਨਹੀਂ ਮੋੜ ਸਕਦਾ। ਕਹਿਣ ਲੱਗੇ ਉਹਨੇ ਮੇਰੀ ਬਾਰਗਾਹ ਵਿੱਚ ਬੇਨਤੀ ਕੀਤੀ ਕਿ ਇਹਦੇ ਘਰ ਬੱਚਾ ਦਿਓ। ਫਿਰ ਉਹਦੇ ਘਰ ਬੱਚਾ ਚਾਂਦ ਵਰਗਾ ਹੋਇਆ। ਕਹਿਣ ਲੱਗੇ ਖਾਲਸਾ ਜੀਓ, ਜਾਂ ਕਾ ਕਹਿਆ ਦਰਗਹਿ ਚੱਲੇ। ਪ੍ਰਭੂ ਦੇ ਪਿਆਰਿਆਂ ਦਾ ਨਾ ਦਰਗਾਹ ਦੇ ਵਿੱਚ ਚੱਲਦਾ ਚੱਲਦਾ, ਉਹ ਪ੍ਰਭੂ ਦੇ ਬਚਨ ਵੀ ਮੋੜ ਦਿੰਦੇ, ਇੰਨੀ ਉਹਨਾਂ ਦੇ ਸ਼ਕਤੀ ਚ ਹੁੰਦੀ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ। ਅੱਜ ਮਹਾਂਪੁਰਖਾਂ ਦੇ, ਸੰਗਤਾਂ ਦੇ ਮਹਾਂਪੁਰਖ ਤੇ ਆਏ ਨਹੀਂ।